Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਨਿੰਬੂਆਂ ਦੀ ਇਹੋ ਜਿਹੀ ਰੈਸਪੀ ਦੱਸਣ ਲੱਗੀ ਹਾਂ ਕਿ ਤੁਹਾਨੂੰ ਗਰਮੀਆਂ ਵਿੱਚ ਕੋਈ ਦਿੱਕਤ ਨਹੀਂ ਆਣੀ, ਕਿਉਂਕਿ ਘਰ ਵਿੱਚ ਗੈਸਟ ਆ ਜਾਣ ਜਾਂ ਤੁਹਾਡਾ ਨਿੰਬੂ ਪਾਣੀ ਪੀਣ ਤੇ ਦਿਲ ਕਰ ਰਿਹਾ ਤੇ ਤੁਸੀਂ ਬਸ ਦੋ ਚਮਚ ਵਿੱਚ ਪਾਓ ਤੇ ਸਾਰੀ ਫੈਮਿਲੀ ਤੁਸੀਂ ਪੀ ਸਕਦੇ ਹੋ, ਜੂਸ ਨੂੰ ਪੀ ਸਕਦੇ ਹੋ। ਠੀਕ ਹੈ ਜੀ। ਨਿੰਬੂ ਪਾਣੀ ਤੇ ਕਈ ਵਾਰੀ ਅਸੀਂ ਗਰਮੀ 'ਚ ਬਾਹਰੋਂ ਆਉਂਦੇ ਹਾਂ, ਗੈਸਟ ਆ ਜਾਂਦੇ ਨੇ ਜਾਂ ਬੱਚੇ ਸਕੂਲ ਤੋਂ ਆਉਂਦੇ ਨੇ ਜਾਂ ਅਸੀਂ ਜੋਬ ਤੋਂ ਆਉਂਦੇ ਹਾਂ, ਤੇ ਸਾਡਾ ਉਹਨਾਂ ਦਿਨਾਂ 'ਚ ਗਰਮੀ 'ਚ ਬਹੁਤ ਦਿਲ ਕਰਦਾ ਕਿ ਸਾਨੂੰ ਨਿੰਬੂ ਪਾਣੀ ਆਉਂਦੇ ਹੀ ਮਿਲ ਜੇ, ਪਰ ਤੁਹਾਨੂੰ ਬਣਾਉਣ ਤੇ ਦਿਲ ਨਹੀਂ ਕਰਦਾ ਕਿ ਕੌਣ ਚੀਨੀ ਘੋਲੇਗਾ, ਕੌਣ ਨਿੰਬੂ ਨਿਚੋੜੇਗਾ, ਤੇ ਇੰਨਾ ਵਕਤ ਕਰਨ ਵਾਸਤੇ ਸਾਡਾ ਮਨ ਕਰਦਾ ਕਿ ਅਸੀਂ ਚੁੱਪ ਕਰਕੇ ਇੱਕ ਗਲਾਸ ਪਾਣੀ ਪੀ ਲਈਏ ਤੇ ਰਹਿਣ ਦਈਏ। ਅੱਜ ਮੈਂ ਤੁਹਾਨੂੰ ਇਹੋ ਜਿਹੀ ਰੈਸਪੀ ਦੱਸਣ ਲੱਗੀ ਹਾਂ ਕਿ ਤੁਸੀਂ ਬਸ ਇਹ ਤੁਹਾਡੀ ਬਿਲਕੁਲ ਤਿਆਰ ਹੋਣੀ ਹੈ ਰੈਸਪੀ। ਤੁਸੀਂ ਇਹਦੇ ਵਿੱਚੋਂ ਦੋ ਚਮਚ ਕੱਢਣੇ ਨੇ ਤੇ ਗਲਾਸ ਵਿੱਚ ਪਾਣੇ ਨੇ ਤੇ ਤੁਹਾਡੇ ਦੋ ਗਲਾਸ ਪਾਣੀ ਉਹਦੇ ਸ਼ਰਬਤ ਦੇ ਬਣ ਜਾਣਗੇ, ਨਿੰਬੂ ਪਾਣੀ ਦੇ। ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਮੈਂ ਬਾਰਾਂ ਤੇਰਾਂ ਨਿੰਬੂ ਲਏ ਨੇ ਔਰ ਅੱਧਾ ਕਿਲੋ ਮੈਂ ਚੀਨੀ ਰੱਖੀ ਹੋਈ ਹੈ। ਅੱਗੋਂ ਮੈਂ ਤੁਹਾਨੂੰ ਰੈਸਪੀ ਦੱਸਣੀ ਹੈ ਕਿ ਕਿਸ ਤਰ੍ਹਾਂ ਕਰਨਾ। ਸਭ ਤੋਂ ਪਹਿਲੇ ਅਸੀਂ ਇਹ ਬਾਰਾਂ ਤੇਰਾਂ ਨਿੰਬੂਆਂ ਦਾ ਰਸ ਕੱਢਾਂਗੇ। ਘੱਟ ਤੋਂ ਘੱਟ ਤੁਸੀਂ ਜੇ ਅਗਰ ਅੱਧਾ ਕਿਲੋ ਚੀਨੀ ਲਈਏ ਤੇ ਚਾਰ ਸੌ ਗ੍ਰਾਮ ਤੁਸੀਂ, ਸਾਢੇ ਤਿੰਨ ਸੌ ਗ੍ਰਾਮ ਤੁਸੀਂ ਨਿੰਬੂ ਜ਼ਰੂਰ ਲੈਣੇ ਨੇ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹ ਸਾਰੇ ਨਿੰਬੂਆਂ ਦਾ ਰਸ ਕੱਢ ਕੇ ਅੱਗੋਂ ਰੈਸਪੀ ਦੱਸਦੀ ਹਾਂ ਕਿ ਕਿਸ ਤਰ੍ਹਾਂ ਬਣਾਉਣੀ ਹੈ। ਤੁਸੀਂ ਕਿਸ ਤਰ੍ਹਾਂ ਨਿੰਬੂਆਂ ਨੂੰ save ਕਰ ਸਕਦੇ ਹੋ। ਅਗਰ ਤੁਹਾਡੇ ਘਰ ਵਿੱਚ ਨਿੰਬੂ ਲੱਗੇ ਹੋਏ ਨੇ ਤਾਂ ਪਏ ਪਏ ਵੈਸੇ ਹੀ ਖਰਾਬ ਹੋ ਜਾਣੇ ਨੇ, ਤੇ ਤੁਸੀਂ ਇਹਨੂੰ ਨਿਚੋੜ ਕੇ ਤੇ ਇਹਦੀ ਰੈਸਪੀ ਬਣਾ ਲਓ ਤੇ ਉਸ ਤੋਂ ਬਾਅਦ ਤੁਸੀਂ ਗਰਮੀ ਭਰ ਆਰਾਮ ਦੇ ਨਾਲ ਤੁਸੀਂ ਇਹਦਾ ਜੂਸ ਬਣਾਈ ਜਾਓ ਤੇ ਪੀ ਚਲੋ। ਠੀਕ ਹੈ ਜੀ। ਹੁਣ ਮੈਂ ਸਭ ਤੋਂ ਪਹਿਲਾਂ ਇਹਦੇ ਨਾਲ ਦਾ ਰਸ ਕੱਢਾਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੋਂ ਦੱਸ ਦਿਆਂਗੀ ਕਿ ਮੈਂ ਕਿਸ ਤਰ੍ਹਾਂ ਇਹਨੂੰ save ਕਰਨਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰੇ ਨਿੰਬੂ ਹਾਫ ਹਾਫ ਕਰ ਲਏ ਨੇ। ਹੁਣ ਦੇਖੋ, ਜੇ ਅਸੀਂ ਨਿੰਬੂ ਨਿਚੋੜ ਲਾਂਗੇ ਤੇ ਨਿੰਬੂਆਂ ਨੂੰ ਸੁੱਟਣਾ ਨਹੀਂ। ਮੈਂ ਤੁਹਾਨੂੰ ਅੱਗੇ ਵੀ ਇੱਕ ਨਿੰਬੂ ਦੀ ਰੈਸਪੀ ਪਾਈ ਹੋਈ ਹੈ, ਨਿੰਬੂ ਮਿੱਠੇ ਅਚਾਰ ਦੀ। ਅਗਰ ਇਹ ਜੇ ਨਿੰਬੂ ਦੀਆਂ ਛਿੱਲੜਾਂ ਬਚ ਜਾਂਦੀਆਂ ਨੇ, ਮੈਂ ਉਹਨਾਂ ਨੂੰ ਕੀ ਕਰਨਾ ਤੁਹਾਨੂੰ ਉਹ ਵੀ ਮੈਂ ਦੱਸਾਂਗੀ। ਇਹ ਵੇਸਟ ਨਹੀਂ ਕਰਨੀਆਂ ਅਸੀਂ ਨਿੰਬੂ ਦੀਆਂ ਛਿੱਲੜਾਂ, ਕਿਉਂਕਿ ਇਹਦੇ ਨਾਲ ਬਹੁਤ ਹੀ ਵਧੀਆ ਇੱਕ ਅਚਾਰ ਪੈਂਦਾ। ਉਹ ਵੀ ਵੀ ਰੈਸਪੀ ਮੈਂ ਪਾਈ ਹੋਈ ਹੈ, ਪਰ ਮੈਂ ਤੁਹਾਨੂੰ ਅੱਜ ਦੁਬਾਰਾ ਫਿਰ ਦੱਸਾਂਗੀ। ਠੀਕ ਹੈ ਜੀ। ਹੁਣ ਅਸੀਂ ਇੱਕ ਇੱਕ ਕਰਕੇ ਨਿੰਬੂ ਨਿਚੋੜਨੀ ਨਾਲ ਸਾਰੇ ਨਿੰਬੂ ਨਿਚੋੜ ਕੇ ਤੇ ਇਹਦੇ ਡੋਂਗੇ ਦੇ ਵਿੱਚ ਪਾ ਲਵਾਂਗੇ। ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿ ਅਸੀਂ ਕੀ ਕਰਨਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਨਿੰਬੂ ਦਾ ਸਾਰਾ ਰਸ ਨਿਕਾਲ ਲਿਆ ਔਰ ਇਹ ਡੋਂਗਾ ਇੰਨਾ ਛੋਟਾ ਵੀ ਨਹੀਂ, ਦੇਖਣ 'ਚ ਲੱਗ ਰਿਹਾ ਛੋਟਾ, ਬਟ ਇਹ ਘੱਟ ਤੋਂ ਘੱਟ ਅੱਧਾ ਕਿਲੋ ਨਿੰਬੂ ਸੀ ਸਾਡੇ ਕੋਲ, ਜਿਹੜੇ ਅਸੀਂ ਸਾਰਾ ਨਿੰਬੂ ਦਾ ਰਸ ਨਿਚੋੜ ਲਿਆ। ਹੁਣ ਮੈਂ ਇੱਧਰ ਦੇਖੋ ਚੀਨੀ ਥਾਲ ਦੇ ਵਿੱਚ ਪਾਈ ਏ। ਤੁਸੀਂ ਕੰਡੇ ਵਾਲਾ ਥਾਲ ਲੈਣਾ ਤਾਂ ਕਿ ਤੁਹਾਡਾ ਜਿਹੜਾ ਮਟੀਰੀਅਲ ਹੈ ਬਾਹਰ ਨਾ ਨਿਕਲੇ, ਔਰ ਚੀਨੀ ਨੂੰ ਇਸ ਤਰ੍ਹਾਂ ਖਿਲਾਰ ਦੇਣਾ ਔਰ ਜਿਹੜਾ ਰਸ ਹੈ ਸਾਰਾ ਇਹਦੇ ਉੱਤੇ ਪਾ ਦੇਣਾ। ਠੀਕ ਹੈ ਜੀ।
ਇਹ ਦੇਖੋ ਜੀ, ਸਾਰਾ ਰਸ ਅਸੀਂ ਉੱਪਰ ਪਾ ਦਿੱਤਾ। ਔਰ ਹੁਣ ਇਹਦੇ ਵਿੱਚ ਪਾਣਾ ਅਸੀਂ ਕੀ ਹੈ? ਕਾਲਾ ਨਮਕ ਤੇ ਕਾਲੀ ਮਿਰਚ। ਅਗਰ ਤੁਹਾਨੂੰ ਸੌਂਫ ਅੱਛੀ ਲੱਗਦੀ, ਉਹ ਵੀ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ। ਅਗਰ ਨਹੀਂ ਤੇ ਤੁਸੀਂ ਉਸ ਵੇਲੇ ਜਦੋਂ ਤਿਆਰ ਕਰਨੀ ਹੈ, ਉਸ ਟਾਈਮ ਵੀ ਪਾ ਸਕਦੇ ਹੋ, ਠੀਕ ਹੈ ਜੀ। ਪੀਸੀ ਹੋਈ ਸੌਂਫ ਤੇ ਨਾਲ ਧਨੀਆ ਤੇ ਪੁਦੀਨਾ, ਇਹ ਤੁਸੀਂ ਉਸ ਟਾਈਮ ਪਾਣੇ ਨੇ ਜਦੋਂ ਤੁਸੀਂ ਸ਼ਿਕੰਜਵੀ ਬਣਾਉਣੀ ਹੈ। ਹੁਣ ਮੈਂ ਇਹਦੇ ਵਿੱਚ ਦੋ ਚਮਚ ਤਕਰੀਬਨ ਨਮਕ ਦੇ ਪਾ ਦੇਵਾਂਗੀ। ਛੋਟਾ ਚਮਚ ਲੈਣਾ, ਜ਼ਿਆਦਾ ਨਹੀਂ ਲੈਣਾ। ਅਗਰ ਤੁਹਾਨੂੰ ਉਸ ਟਾਈਮ ਮਟੀਰੀਅਲ ਘੱਟ ਲੱਗੇ ਤੇ ਤੁਸੀਂ ਫਿਰ ਵੀ ਪਾ ਸਕਦੇ ਹੋ। ਤੇ ਨਾਲ ਹੀ ਮੈਂ ਕਾਲੀ ਮਿਰਚ ਵੀ ਪਾ ਦੇਵਾਂਗੀ, ਠੀਕ ਹੈ। ਜ਼ਿਆਦਾ ਤਿੱਖਾ ਨਹੀਂ ਬਣਾਉਣਾ ਤੇ ਤੁਸੀਂ ਮਿਰਚ ਘੱਟ ਪਾਓ। ਅਸੀਂ ਹੁਣ ਇਹਨੂੰ ਕੀ ਕਰਾਂਗੇ? ਮਿਕਸ ਕਰ ਦੇਵਾਂਗੇ। ਇਹਨਾਂ ਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰਾਂਗੇ, ਠੀਕ ਹੈ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਅਸੀਂ ਸਾਰਾ ਮਿਕਸ ਕਰ ਦੇਣਾ। ਘੱਟ ਤੋਂ ਘੱਟ ਅਸੀਂ ਇਹਨੂੰ ਦੋ ਦਿਨ ਸੁੱਕਣ ਵਾਸਤੇ ਰੱਖਾਂਗੇ। ਇਹ ਦੇਖੋ, ਸਾਡਾ ਰਸ ਜ਼ਿਆਦਾ ਲੱਗ ਰਿਹਾ ਤੇ ਚੀਨੀ ਘੱਟ ਲੱਗ ਰਹੀ ਹੈ, ਤੇ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਸਾਡਾ ਸਾਡਾ ਜਿਹੜਾ ਰਸ ਉੱਪਰ ਪੂਰਾ ਆਉਣਾ ਚਾਹੀਦਾ। ਅਸੀਂ ਹੁਣ ਇਹਨੂੰ ਕੀ ਕਰਨਾ? ਅਸੀਂ ਇਹਨੂੰ ਮਿਕਸ ਨਹੀਂ ਕਰਨਾ, ਨਾ ਹੀ ਇਸਨੂੰ ਅਸੀਂ ਬਿਲਕੁਲ ਹੀ ਇਹਦੀ ਚੀਨੀ ਜਿਹੜੀ ਹੈ ਗ੍ਰਾਈਂਡ ਨਹੀਂ ਕਰਨੀ। ਅਸੀਂ ਅਸੀਂ ਕੀ ਕਰਨਾ ਕਿ ਇਹਨੂੰ ਸੁੱਕਣ ਦੇਣਾ, ਵੇਟ ਕਰਨੀ ਹੈ ਘੱਟ ਤੋਂ ਘੱਟ ਦੋ ਦਿਨ ਦੀ। ਅੰਦਰ ਹੀ ਤੁਸੀਂ ਸੁਕਾਓ, ਰੂਮ ਦੇ ਵਿੱਚ ਹੀ, ਤੇ ਆਪਣੇ ਆਪ ਹੀ ਦੇਖਣਾ ਇਹਨੇ ਚੂਸ ਲੈਣਾ ਸਾਰਾ ਪਾਣੀ ਚੀਨੀ ਨੇ, ਤੇ ਚੀਨੀ ਜਿਹੜੀ ਹੈ ਸੁੱਕ ਜਾਏਗੀ ਤੇ ਆਪਣੇ ਆਪ ਹੀ ਤੁਸੀਂ ਉਸ ਤੋਂ ਬਾਅਦ ਅਸੀਂ ਦੋ ਦਿਨ ਬਾਅਦ ਦੱਸਾਂਗੇ ਤੁਹਾਨੂੰ ਕਿ ਅੱਗੇ ਕੀ ਕਰਨਾ ਹੈ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਛੱਡ ਦੇਣਾ, ਰਾਤ ਨੂੰ ਕਿਸੇ ਚੀਜ਼ ਨਾਲ ਢੱਕ ਦੇਣਾ ਤਾਂ ਕਿ ਇਹਨੂੰ ਨੰਗਾ ਨਾ ਛੱਡੋ, ਕੀੜਾ ਮਕੌੜਾ ਜਾਂ ਵਿੱਚ ਕੋਈ ਮੱਛਰ ਮੁੱਛਰ ਨਾ ਡਿੱਗ ਜਾਵੇ, ਠੀਕ ਹੈ ਜੀ। ਰਾਤ ਨੂੰ ਤੁਸੀਂ ਢੱਕ ਦਿਓ ਕਿਸੇ ਕੱਪੜੇ ਦੇ ਨਾਲ ਜਾਂ ਕਿਸੇ ਪਲੇਟ ਦੇ ਨਾਲ, ਤੇ ਇਹਨੂੰ ਇਸ ਤਰ੍ਹਾਂ ਹੀ ਤੁਸੀਂ ਛੱਡ ਦੇਣਾ। ਅਸੀਂ ਜਦੋਂ ਸ਼ਿਕੰਜਵੀ ਬਣਾਉਂਦੇ ਹਾਂ ਤਾਂ ਅਸੀਂ ਚੀਨੀ ਮਿਕਸ ਕਰ ਦਿੰਦੇ ਹਾਂ ਨਿੰਬੂ ਦੇ ਵਿੱਚ, ਬਟ ਇੱਥੇ ਅਸੀਂ ਮਿਕਸ ਨਹੀਂ ਕਰਨੀ। ਅਸੀਂ ਇਹਨੂੰ ਬਣਾ ਕੇ ਰੱਖਣਾ ਤੇ ਸੁਕਾਵਾਂਗੇ ਔਰ ਉਸ ਤੋਂ ਬਾਅਦ ਗ੍ਰਾਈਂਡ ਕਰਾਂਗੇ ਤੇ ਇੱਕ ਡੱਬੀ ਵਿੱਚ ਬੰਦ ਕਰਕੇ ਰੱਖ ਦਾਂਗੇ ਤਾਂ ਕਿ ਅਸੀਂ ਸਾਰੀ ਗਰਮੀ ਇਹਨੂੰ ਆਰਾਮ ਦੇ ਨਾਲ ਵਰਤਦੇ ਰਹੀਏ। ਜਦੋਂ ਤੁਹਾਡਾ ਇਹ ਮਟੀਰੀਅਲ ਖਤਮ ਹੋ ਜਾਏ, ਫਿਰ ਤੁਸੀਂ ਦੁਬਾਰਾ ਬਣਾ ਸਕਦੇ ਹੋ, ਠੀਕ ਹੈ ਜੀ। ਹੁਣ ਸਾਡੇ ਕੋਲ ਜਿਹੜੇ ਨਿੰਬੂ ਬਚੇ ਨੇ, ਇਹਦੇ ਚਾਰ ਚਾਰ ਪੀਸ ਕਰ ਲੈਣੇ ਨੇ। ਇਹਦੇ 'ਚ ਅਸੀਂ ਕਾਲਾ ਨਮਕ ਪਾ ਕੇ ਇਹਨੂੰ ਇੱਕ ਡੱਬੀ ਦੇ ਵਿੱਚ ਪਾ ਦਾਂਗੇ ਤੇ ਘੱਟ ਤੋਂ ਘੱਟ ਇਹਨੂੰ ਪੰਜ ਦਿਨ ਵਾਸਤੇ ਇਸ ਤਰ੍ਹਾਂ ਹੀ ਛੱਡ ਦੇਵਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ ਮੈਂ ਮੇਰੀ ਰੈਸਪੀ ਤੁਸੀਂ ਦੇਖ ਸਕਦੇ ਹੋ YouTube ਤੇ ਕਿ ਮੈਂ ਨਿੰਬੂਆਂ ਦਾ ਅਚਾਰ ਮਿੱਠਾ ਕਿਸ ਤਰ੍ਹਾਂ ਪਾਇਆ, ਸੇਮ ਉਸ ਤਰ੍ਹਾਂ ਹੀ ਪਾਣਾ ਵੇ ਨਿੰਬੂ ਦਾ ਅਚਾਰ। ਮੈਂ ਇਸ ਤਰ੍ਹਾਂ ਹੀ ਪਹਿਲੇ ਪੰਜ ਛੇ ਦਿਨ ਵਾਸਤੇ ਰੱਖ ਦਿੱਤਾ ਸੀ ਇਹਨੂੰ ਨਮਕ ਲਾ ਕੇ। ਹੁਣ ਫਿਰ ਜਿਹੜੇ ਬਚੇ ਹੋਏ ਨੇ ਮੈਂ ਨਿੰਬੂ, ਇਹਨਾਂ ਨੂੰ ਵੇਸਟ ਨਹੀਂ ਕਰਾਂਗੀ, ਇਹਨੂੰ ਸੁੱਟਾਂਗੀ ਨਹੀਂ ਮੈਂ। ਤੇ ਇਹਨਾਂ ਦੇ ਚਾਰ ਚਾਰ, ਅਜੇ ਬਹੁਤ ਹੀ ਰਸ ਇਹਨਾਂ ਦੇ ਵਿੱਚ, ਚੰਗੀ ਤਰ੍ਹਾਂ ਨਿੰਬੂ ਨਿਚੋੜਨੀ ਨਾਲ ਨੁੱਚੜਦੇ ਨਹੀਂ ਵੈਸੇ। ਤੇ ਇੱਕ ਨਿੰਬੂ ਇਹ ਘਰ ਦੇ ਨੇ, ਇਹਦੇ 'ਚ ਰਸ ਬਹੁਤ ਜ਼ਿਆਦਾ ਹੈ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿੰਨਾ ਉੱਪਰ ਤੱਕ ਆਇਆ ਹੈ ਰਸ, ਦੇਖੋ ਜ਼ਰਾ।
ਬਹੁਤ ਹੀ ਜ਼ਿਆਦਾ ਰਸ ਨਿਕਲਿਆ ਇਹਦੇ ਵਿੱਚੋਂ। ਅੱਧਾ ਕਿਲੋ ਨਿੰਬੂਆਂ ਦੇ ਵਿੱਚੋਂ ਦੋ ਤਿੰਨ ਮੈਂ ਨਿੰਬੂ ਰੱਖ ਲਏ ਸੀਗੇ ਜੂਸ ਜਸ ਵਿੱਚ ਪਾਉਣ ਵਾਸਤੇ, ਤੇ ਬਾਕੀ ਮੈਂ ਸਾਰੇ ਨਿਚੋੜ ਦਿੱਤੇ ਨੇ। ਹੁਣ ਇਹਦੇ ਚਾਰ ਚਾਰ ਪੀਸ ਕਰਕੇ ਅਸੀਂ ਇਹਨੂੰ ਨਮਕ ਲਾ ਕੇ ਰੱਖ ਦੇਵਾਂਗੇ। ਮੈਂ ਤੁਹਾਨੂੰ ਦਿਖਾਨੀ ਆ, ਠੀਕ ਹੈ ਜੀ। ਹਾਂਜੀ, ਇੱਕ ਗੱਲ ਦਾ ਧਿਆਨ ਰੱਖਣਾ, ਇਹਦੇ 'ਚ ਪਾਣੀ ਨਹੀਂ ਤੁਸੀਂ ਬਿਲਕੁਲ ਵੀ ਪਾਣਾ, ਸਿਰਫ ਨਿੰਬੂ ਦਾ ਰਸ ਹੀ ਪਾਣਾ। ਹੁਣ ਇਹ ਦੇਖੋ, ਮੈਂ ਚਾਰ ਚਾਰ ਪੀਸ ਇਸ ਤਰ੍ਹਾਂ ਕਰ ਲੈਣੇ ਨੇ। ਇਹਨਾਂ ਨੂੰ ਸਾਰਿਆਂ ਨੂੰ ਕੱਟ ਕੇ ਮੈਂ ਇਹਦੇ ਵਿੱਚ ਨਮਕ ਪਾ ਕੇ ਘੱਟ ਤੋਂ ਘੱਟ ਛੇ ਦਿਨ ਵਾਸਤੇ ਇੱਕ ਡੱਬੀ 'ਚ ਪਾ ਕੇ ਰੱਖ ਦੇਵਾਂਗੀ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਦੇਖੋ ਨਿੰਬੂ ਦਾ ਅਚਾਰ ਮਿੱਠਾ ਪਾਇਆ ਸੀ, ਸਾਡਾ ਤਕਰੀਬਨ ਅੱਧਾ ਖਤਮ ਹੀ ਹੋ ਗਿਆ। ਬਹੁਤ ਹੀ ਟੇਸਟੀ ਅਚਾਰ ਬਣਦਾ। ਇਹ ਦੇਖੋ ਜੀ, ਇਹਦੇ 'ਚ ਮਸਾਲੇ ਪਾਏ ਸੀ ਮੈਂ, ਸੌਂਫ, ਜਵੈਨ ਔਰ ਦੋ ਤਿੰਨ ਹੋਰ ਇਹਦੇ ਮਸਾਲੇ ਸੀਗੇ, ਮੈਂ ਲਿਖੇ ਹੋਏ ਨੇ ਰੈਸਪੀ ਦੇ ਵਿੱਚ, ਤੇ ਤੁਸੀਂ ਇਹਨੂੰ ਜ਼ਰੂਰ ਦੇਖਣਾ ਰੈਸਪੀ ਨੂੰ। ਬਹੁਤ ਹੀ ਟੇਸਟੀ ਤੇ ਹੈਲਦੀ ਅਚਾਰ ਬਣਦਾ। ਹੁਣ ਇਹ ਜਿਹੜੇ ਛੇ ਦਿਨ ਬਾਅਦ ਮੈਂ ਐਸੇ ਮਸਾਲੇ ਦੇ ਵਿੱਚ ਹੀ ਸੁੱਟ ਦਾਂਗੀ ਤੇ ਥੋੜਾ ਜਿਹਾ ਮੈਂ ਹੋਰ ਚੀਨੀ ਪਾ ਦਾਂਗੀ। ਬਹੁਤ ਹੀ ਵਧੀਆ ਅਚਾਰ ਬਣਦਾ। ਇੱਕ ਵਾਰੀ ਜ਼ਰੂਰ ਰੈਸਪੀ ਨੂੰ ਮੇਰੇ ਨੂੰ ਟਰਾਈ ਕਰਨਾ, ਠੀਕ ਹੈ ਜੀ। ਪਿੱਛੋਂ ਦੇਖਣਾ ਮੇਰੇ, ਮੈਂ YouTube ਤੇ ਪਾਈ ਹੋਈ ਹੈ ਮਹੀਨਾ ਕੁ ਪਹਿਲੇ, ਪੰਦਰਾਂ ਵੀਹ ਦਿਨ ਮਹੀਨਾ ਪਹਿਲੇ ਉਹ। ਤੇ ਇਹਨੂੰ ਚਾਰ ਚਾਰ ਪੀਸ ਕਰਕੇ ਤਾਂ ਅਚਾਰ ਪਾ ਦੇਣਾ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਘੱਟ ਤੋਂ ਘੱਟ ਦੋ ਦਿਨ ਬਾਅਦ ਦਿਖਾਵਾਂਗੀ ਕਿ ਮੈਂ ਕੀ ਕਰਦੀ ਮੈਂ ਇਸ ਦਾ ਮਟੀਰੀਅਲ ਮੈਂ ਕਿਵੇਂ ਸੇਵ ਕਰਕੇ ਰੱਖਣਾ, ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਉਸ ਤੋਂ ਬਾਅਦ ਦੇਖੋ ਦੋ ਤਿੰਨ ਦਿਨ ਬਾਅਦ ਹੀ ਨਿੰਬੂ ਦਾ ਪਾਣੀ ਜਿਹੜਾ ਸੀ ਉਹ ਸੁੱਕ ਗਿਆ ਤੇ ਚੀਨੀ ਦੇ ਇੰਜ ਢੇਲੇ ਬਣ ਗਏ ਸੀ। ਮੈਂ ਤੋੜੇ ਆਪੇ ਨੇ ਕਿਉਂਕਿ ਹਾਰਡ ਹੋ ਜਾਂਦੀ ਇੱਕਦਮ, ਤੇ ਅਸੀਂ ਇਹਨੂੰ ਛੋਟੇ ਛੋਟੇ ਪੀਸਿਸ ਵਿੱਚ ਤੋੜ ਲਿਆ। ਤੇ ਤੁਸੀਂ ਇਹਨੂੰ ਕੰਟੇਨਰ ਵਿੱਚ ਪਾ ਕੇ ਰੱਖ ਸਕਦੇ ਹੋ। ਜਦੋਂ ਤੁਹਾਡੇ ਘਰ ਕੋਈ ਗੈਸਟ ਆਵੇ ਜਾਂ ਤੁਸੀਂ ਆਪ ਪਾਣੀ ਪੀਣਾ ਤਾਂ ਨਿੰਬੂ ਵਾਲਾ ਪਾਣੀ ਤੁਸੀਂ ਇਹਦੇ ਵਿੱਚ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਕਾਲਾ ਨਮਕ ਵੀ ਪਾਤਾ, ਕਾਲੀ ਕਾਲਾ ਨਮਕ, ਕਾਲੀ ਮਿਰਚ ਵਗੈਰਾ ਅਸੀਂ ਸਾਰਾ ਕੁਝ ਪਾਇਆ ਹੋਇਆ। ਸਾਨੂੰ ਹੁਣ ਕੁਝ ਵੀ ਪਾਉਣ ਦੀ ਜ਼ਰੂਰਤ ਨਹੀਂ। ਅਗਰ ਤੁਸੀਂ ਫਿਰ ਵੀ ਪੁਦੀਨਾ ਵਗੈਰਾ ਗ੍ਰਾਈਂਡ ਕਰਕੇ ਜਾਂ ਧਨੀਆ ਪਾਉਣਾ ਚਾਹੁੰਦੇ ਹੋ ਸ਼ਿਕੰਜੀ, ਤਾਂ ਤੁਸੀਂ ਪਾ ਸਕਦੇ ਹੋ, ਸੌਂਫ ਵੀ ਪਾ ਸਕਦੇ ਹੋ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਬਿਲਕੁਲ ਗ੍ਰਾਈਂਡ ਕਰਕੇ ਸ਼ੱਕਰ ਦੇ ਤੌਰ ਤੇ ਵੀ ਰੱਖ ਸਕਦੇ ਹੋ। ਬਿਲਕੁਲ ਸ਼ੱਕਰ ਵਰਗਾ ਕਲਰ ਹੋ ਜਾਣਾ ਇਹਨੇ। ਤੇ ਬਹੁਤ ਹੀ ਟੇਸਟੀ ਤੇ ਹੈਲਦੀ ਸਾਡਾ ਇਹ ਜਿਹੜਾ ਰਸ ਹੈ ਤਿਆਰ ਹੋ ਗਿਆ। ਅਸੀਂ ਇਹਨੂੰ ਜਦੋਂ ਨਿੰਬੂ ਬਹੁਤ ਸਸਤੇ ਹੁੰਦੇ ਨੇ ਤਾਂ ਇਹਨੂੰ ਸੇਵ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਰੇਟ ਕਿੰਨਾ ਵੱਧ ਗਿਆ ਨਿੰਬੂਆਂ ਦਾ। ਪਰ ਮੇਰੇ ਘਰ ਦੇ ਨਿੰਬੂ ਸੀ, ਮੈਂ ਇਸ ਵਾਸਤੇ ਤੋੜ ਕੇ ਕਾਫੀ ਸਾਰੇ ਉਤਰੇ ਸੀ, ਮੈਂ ਕਿਹਾ ਸੁੱਕ ਜਾਣਗੇ, ਤੇ ਮੈਂ ਇਹਨਾਂ ਦਾ ਰਸ ਸੁਕਾ ਕੇ ਤੇ ਇਹਨਾਂ ਨੂੰ ਇਸ ਤਰ੍ਹਾਂ ਪੀਸਿਸ ਵਿੱਚ ਬਣਾ ਲਿਆ, ਸੁਕਾ ਲਿਆ, ਤੇ ਹੁਣ ਮੈਂ ਕਿਸੇ ਕੰਟੇਨਰ 'ਚ ਰੱਖ ਦਾਂਗੇ। ਹੁਣ ਰਹਿ ਗਏ ਨਿੰਬੂ, ਜਿਹੜੇ ਅਸੀਂ ਨਿੰਬੂ ਨਿਚੋੜੇ ਸੀ, ਮੈਂ ਤੁਹਾਨੂੰ ਦਿਖਾਇਆ ਸੀਗਾ, ਮੈਂ ਉਹਦਾ ਅਚਾਰ ਪਾ ਦਿੱਤਾ ਤੇ ਤਿੰਨ ਚਾਰ ਦਿਨ ਹੋ ਗਏ ਨੇ। ਦੇਖੋ ਜੀ ਅਚਾਰ ਕਿੰਨਾ ਵਧੀਆ ਬਣ ਗਿਆ। ਉਧਰ ਸਾਡਾ ਨਿੰਬੂ ਦਾ ਰਸ ਵੀ ਤਿਆਰ ਹੋ ਗਿਆ, ਉਧਰੋਂ ਨਿੰਬੂ ਦਾ ਅਚਾਰ ਵੀ ਤਿਆਰ ਹੋ ਗਿਆ। ਦੇਖੋ ਜੀ, ਕਿੰਨਾ ਵਧੀਆ ਨਿੰਬੂ ਬਣ ਗਿਆ। ਤੇ ਤੁਹਾਨੂੰ ਉਹ ਨਿੰਬੂ ਦੇ ਛਿਲਕ ਸੁੱਟਣ ਦੀ ਲੋੜ ਨਹੀਂ, ਕਿਉਂਕਿ ਜਦੋਂ ਅਸੀਂ ਨਿੰਬੂ ਨਿਚੋੜਨੀ ਨਾਲ ਨਿਚੋੜਦੇ ਹਾਂ ਤਾਂ ਪੂਰਾ ਉਹਦਾ ਰਸ ਨਹੀਂ ਨਿਕਲਦਾ। ਦੇਖੋ ਕਿੰਨਾ ਵਧੀਆ ਬਣ ਗਿਆ। ਮੈਂ ਇਹਦੇ ਵਿੱਚ ਚੀਨੀ ਤੇ ਸ਼ੱਕਰ ਥੋੜ੍ਹੀ ਹੋਰ ਪਾ ਦਿੱਤੀ ਸੀ ਔਰ ਇਹ ਬਹੁਤ ਹੀ ਵਧੀਆ ਟੇਸਟੀ ਅਚਾਰ ਬਣ ਗਿਆ। ਦਾਲਾਂ ਦੇ ਨਾਲ ਖਾਓ, ਸਬਜ਼ੀਆਂ ਨਾਲ ਖਾਓ, ਪਰੌਂਠੀ ਨਾਲ ਖਾਓ, ਇਹ ਅਚਾਰ ਬਹੁਤ ਹੀ ਟੇਸਟ ਲੱਗਦਾ ਔਰ ਹੈਲਦੀ ਅਚਾਰ ਹੈ। ਜਦੋਂ ਤੁਸੀਂ ਇਹਨੂੰ ਪਰੌਂਠੀ ਨਾਲ ਖਾਂਦੇ ਹੋ ਤਾਂ ਰੋਟੀ ਵੀ ਹਜ਼ਮ ਹੋ ਜਾਂਦੀ ਹੈ। ਬਹੁਤ ਹੀ ਮਜ਼ੇ ਵਾਲਾ ਅਚਾਰ ਬਣਦਾ। ਔਰ ਇੱਕ ਪੰਥ ਤੇ ਦੋ ਕਾਜ ਹੋ ਗਏ ਸਾਡੇ, ਤੇ ਨਾਲ ਸਾਡਾ ਦੇਖ ਲਓ ਉਹ ਵੀ ਬਣ ਗਏ, ਨਿੰਬੂ ਦਾ ਰਸ ਵੀ ਸਾਡਾ ਸੇਵ ਹੋ ਗਿਆ ਤੇ ਅਸੀਂ ਨਾਲ ਉਹ ਵੀ ਖਾ ਲਿਆ, ਠੀਕ ਹੈ ਅਚਾਰ। ਤੇ ਤੁਸੀਂ ਵੀ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਇਸ ਤਰ੍ਹਾਂ ਹੀ ਬਣਾ ਕੇ ਰੱਖਣਾ, ਕਿਉਂਕਿ ਗਰਮੀਆਂ 'ਚ ਹੁਣ ਫਿਰ ਨਿੰਬੂ ਇੱਕ ਵਾਰੀ ਸਸਤੇ ਹੋਣਗੇ। ਜਿਨ੍ਹਾਂ ਦਿਨਾਂ 'ਚ ਅਸੀਂ ਅਚਾਰ ਪਾਉਂਦੇ ਹਾਂ ਬਹੁਤ ਜ਼ਿਆਦਾ ਸਸਤੇ ਹੋ ਜਾਂਦੇ ਨੇ, ਤੀਹ ਚਾਲੀ ਰੁਪਏ ਕਿੱਲੋ ਹੋ ਜਾਂਦੇ ਨੇ। ਕਿੱਥੇ ਹੁਣ ਅੱਜ ਕੱਲ੍ਹ ਸੱਠ ਰੁਪਏ ਕਿੱਲੋ ਨੇ, ਸੱਠ ਰੁਪਏ ਪਾਈਆ ਸੋਰੀ, ਤੇ ਬਾਅਦ ਦੇ ਸਾਡੇ ਚਾਲੀ ਪੰਜਾਹ ਰੁਪਏ ਕਿੱਲੋ ਹੋ ਜਾਣਗੇ। ਤੇ ਨਿੰਬੂ ਦਾ ਇਸ ਤਰ੍ਹਾਂ ਹੀ ਰਸ ਨਿਚੋੜ ਕੇ ਤੁਸੀਂ ਇਹਨੂੰ ਸੇਵ ਕਰ ਸਕਦੇ ਹੋ। ਪੂਰੀਆਂ ਗਰਮੀਆਂ ਆਨੰਦ ਲਓ ਅਤੇ ਮਜ਼ੇ ਨਾਲ ਖਾਓ। ਜਿਵੇਂ ਬਾਹਰੋਂ ਬੱਚੇ ਆਉਂਦੇ ਨੇ, ਪੜ੍ਹ ਕੇ ਆਉਂਦੇ ਨੇ, ਜਾਂ ਤੁਹਾਡੇ ਹਸਬੈਂਡ ਆਫਿਸ ਤੋਂ ਆਉਂਦੇ ਨੇ, ਇੱਕ ਢੇਲਾ ਕੱਢੋ ਉਹਦੇ 'ਚ ਤੇ ਤੁਸੀਂ ਨਿੰਬੂ ਦਾ ਪਾਣੀ ਮਿੰਟ 'ਚ ਤਿਆਰ ਕਰ ਸਕਦੇ ਹੋ। ਠੀਕ ਹੈ ਜੀ, ਓਕੇ ਜੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਸਤਿ ਸ਼੍ਰੀ ਅਕਾਲ ਜੀ।